ਅੱਜ ਸਵੇਰੇ ਰਾਹਗੀਰਾਂ ਨੂੰ ਉਸ ਵੇਲੇ ਮੁਸ਼ਕਿਲ ਦਾ ਸਾਹਮਣਾ ਕਰਨਾ ਪਿਆ, ਜਦੋਂ ਬੋਪਾਰਾਏ ਅਤੇ ਸੰਘ ਢੇਸੀਆਂ ਵਿਚਕਾਰ ਵੱਡੀ ਟਾਹਲੀ ਡਿੱਗਣ ਨਾਲ ਰਸਤੇ ਵਿੱਚ ਦੂਰ ਦੂਰ ਤੱਕ ਜਾਮ ਲੱਗ ਗਿਆ, ਜਿਸ ਕਰਕੇ ਰੋਜ਼ਾਨਾ ਕੰਮ ਤੇ ਜਾਣ ਵਾਲੇ ਰਾਹਗੀਰਾਂ ਨੂੰ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ। ਇਸ ਸੰਬੰਧ ਜਾਣਕਾਰੀ ਦਿੰਦੇ ਹੋਏ ਨਗਰ ਕੌਂਸਲ ਗੁਰਾਇਆ ਦੇ ਪ੍ਰਧਾਨ ਹਰਮੇਸ਼ ਲਾਲ ਚੌਹਾਨ ਅਤੇ ਕੌਂਸਲਰ ਸ਼੍ਰੀਮਤੀ ਬਲਵਿੰਦਰ ਕੌਰ ਹੀਰ ਦੇ ਪਤੀ ਸੰਜੀਵ ਹੀਰ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਜਦੋਂ ਅਸੀਂ ਮੌਕੇ ਤੇ ਆ ਕੇ ਵੇਖਿਆ ਕਿ ਬੋਪਾਰਾਏ ਨਹਿਰ ਪੁਲੀ ਦੇ ਨਜ਼ਦੀਕ ਇੱਕ ਵੱਡੀ ਟਾਹਲੀ ਦਾ ਦਰਖਤ ਰਸਤੇ ਵਿੱਚ ਡਿੱਗਿਆ ਹੋਇਆ ਹੈ ਅਤੇ ਜਿਸ ਕਾਰਨ ਰਾਹਗੀਰਾਂ ਨੂੰ ਬੜੀ ਹੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਹੈ, ਤਾਂ ਉਹਨਾਂ ਨੇ ਜੰਗਲਾਤ ਮਹਿਕਮੇ ਨੂੰ ਇਤਲਾਹ ਦੇ ਦਿੱਤੀ ਅਤੇ ਜੇਸੀਬੀ ਦੀ ਮਦਦ ਨਾਲ ਟਾਹਲੀ ਨੂੰ ਕਿਨਾਰੇ ਕੀਤਾ ਗਿਆ। ਅਤੇ ਜਦੋਂ ਦੂਜੇ ਪਾਸੇ 112 ਦੇ ਇੰਚਾਰਜ ਸਤਬੀਰ ਨਾਲ ਗੱਲਬਾਤ ਕੀਤੀ ਤਾਂ ਦੱਸਿਆ ਗਿਆ ਕਿ ਰਸਤੇ ਵਿੱਚ ਰਾਹਗੀਰਾਂ ਨੂੰ ਆ ਰਹੀਆਂ ਮੁਸ਼ਕਲਾਂ ਨੂੰ ਰਸਤੇ ਦੇ ਡਿਵਰਜ਼ਨ ਕਰਕੇ ਮੌਕੇ ਤੇ ਰਸਤੇ ਨੂੰ ਕਲੀਅਰ ਕਰਵਾਇਆ ਗਿਆ।
ਹਾਂਜੀ ਪ੍ਰਧਾਨ ਜੀ, ਕਿ ਜਿਹੜਾ ਰਸਤੇ 'ਚ ਦਰਖਤ ਡਿੱਗਿਆ ਨਹਿਰ ਪੁਲੀ ਤੇ, ਕੀ ਕਹਿਣਾ ਚਾਹੁੰਦੇ ਹੋ?
ਇਹ ਦਰਖਤ ਸਵੇਰੇ ਡਿੱਗਿਆ ਔਰ ਮੈਨੂੰ ਪਤਾ ਲੱਗਾ, ਮੈਂ ਤੇ ਮੇਰਾ ਸਾਥੀ ਕੌਂਸਲਰ ਸੰਜੀਵ ਕੁਮਾਰ ਜੀ ਆਏ ਸੀਗੇ ਤੇ ਲੱਗੇ ਹੋਏ ਆ ਕੱਟਣ ਵੀ ਵਾਲੇ ਵੀ ਆ ਗਏ, ਲੱਗੇ ਹੋਏ ਆ, ਕੱਟ ਰਹੇ ਆ। ਚਲੋ ਅਸੀਂ ਵੀ ਜਿੰਨੇ ਜੋਗੇ ਆ ਉਹ ਰਸਤਾ ਪੱਧਰ ਕੀਤਾ ਔਰ ਆਸ ਆ ਵੀ ਘੰਟੇ ਸਵਾ ਘੰਟੇ ਦੇ ਵਿੱਚ ਵਿੱਚ ਇਹ ਸਾਰਾ ਪੱਧਰਾ ਹੋ ਜਾਊਗਾ ਔਰ ਰਸਤਾ ਬਹਾਲ ਕਰ ਦਿੱਤਾ ਜਾਊਗਾ। ਹੁਣ ਜਿਹੜਾ ਆਰਜੀ ਤੌਰ ਤੇ ਰਸਤਾ ਢੰਡਿਆਂ ਵਿੱਚ ਦੀ ਇੱਥੋਂ ਅਸੀਂ ਦੱਸੀ ਜਾਂਦੇ ਆ, ਅਵੇਅਰ ਕਰ ਰਹੇ ਆ, ਔਰ ਢੰਡਿਆਂ ਵਿੱਚ ਦੀ ਅਸੀਂ ਰਸਤਾ ਪਾ ਦਿੱਤਾ। ਮੁਲਾਜ਼ਮ ਵੀ ਸਾਡੇ ਖੜੇ ਆ, ਤਕਰੀਬਨ ਘੰਟਾ ਕੁ ਲੱਗ ਜਾਣਾ ਕਿਉਂਕਿ ਦਰਖਤ ਕਾਫੀ ਵੱਡਾ ਆ। ਜੇਸੀਬੀ ਸਾਡੀ ਆ ਰਹੀ, ਜੇਸੀਬੀ ਤੋਂ ਬਿਨਾਂ ਇਹ ਕੰਮ ਹੋਣਾ ਅਸੰਭਵ ਵੀ ਆ। ਜੰਗਲਾਤ ਮਹਿਕਮੇ ਨੂੰ ਕਹਿਤੀ, ਉਹਨੇ ਆਪਣੇ ਬੰਦੇ ਦੋ ਭੇਜੇ ਆ, ਉਹਨਾਂ ਨੇ ਉਹਨਾਂ ਨੂੰ ਕਹਿਤਾ ਵੀ ਤੁਸੀਂ ਜਦ ਵੱਢੋ ਤੇ ਬਾਕੀ ਉਹਨਾਂ ਦੇ ਵੀ ਮੁਲਾਜ਼ਮ ਆ ਰਹੇ, ਇਹਨੂੰ ਆ ਕੇ ਸਾਂਭਣਗੇ ਆਪਣੇ ਤਰ੍ਹਾਂ। ਪਰ ਅਸੀਂ ਫੌਰੀ ਤੌਰ ਤੇ ਇਸ ਕਰਕੇ ਲੱਗੇ ਹੋਏ ਆ ਵੀ ਇੱਥੋਂ ਰਸਤਾ ਜਿਹੜਾ ਸਵੇਰ ਸਵੇਰ ਦਾ ਟਾਈਮ ਆ, ਕਿਸੇ ਨੇ ਕੁਝ ਸਰਵਿਸ ਤੇ ਜਾਣਾ ਜਾਂ ਕਿਤੇ ਵੀ ਆ, ਵੀ ਜਿੰਨਾ ਵੀ ਹੋ ਸਕੇ ਜਲਦੀ ਤੋਂ ਜਲਦੀ ਰਸਤੇ ਨੂੰ ਆਪਾਂ ਪੱਧਰਾ ਕਰਕੇ ਬਹਾਲ ਕਰ ਸਕੀਏ।
ਕੋਈ।